ਮਿਸ਼ਨ ਸਮਰੱਥ, ਜਮਾਤ ਤੀਜੀ ਤੋਂ ਪੰਜਵੀਂ, ਵਿਸ਼ਾ ਗਣਿਤ, ਵਰਕਸ਼ੀਟ ਨੰਬਰ 5। ਸਵਾਲ ਨੰਬਰ 1, ਕਰੰਸੀ ਨੋਟਾਂ ਦੇ ਮੁੱਲ ਅਨੁਸਾਰ ਸਹੀ ਸੰਖਿਆ ਨਾਲ ਮਿਲਾਨ ਕਰੋ। ਫਸਟ ਪਾਰਟ ਵਿੱਚ 10 ਰੁਪਏ ਦੇ 4 ਨੋਟ ਦਿੱਤੇ ਗਏ ਹਨ, ਜਿਨ੍ਹਾਂ ਦਾ ਮੁੱਲ 40 ਬਣ ਗਿਆ। ਇਸ ਲਈ ਅਸੀਂ ਇਸ ਬਾਕਸ ਨੂੰ 40 ਨਾਲ ਮਿਲਾਵਾਂਗੇ। ਸੈਕੰਡ ਬਾਕਸ ਵਿੱਚ 10 ਰੁਪਏ ਦੇ 8 ਨੋਟ ਦਿੱਤੇ ਗਏ ਹਨ, ਜਿਨ੍ਹਾਂ ਦੀ ਕੀਮਤ 80 ਬਣ ਗਈ। ਇਸ ਲਈ ਅਸੀਂ ਇਸ ਬਾਕਸ ਦਾ ਮਿਲਾਨ 80 ਨਾਲ ਕਰਾਂਗੇ। ਥਰਡ ਪਾਰਟ ਵਿੱਚ 10 ਰੁਪਏ ਦੇ 6 ਨੋਟ ਦਿੱਤੇ ਗਏ ਹਨ, ਜਿਨ੍ਹਾਂ ਦੀ ਕੀਮਤ 60 ਬਣ ਗਈ। ਇਸ ਲਈ ਅਸੀਂ ਇਸ ਬਾਕਸ ਦਾ ਮਿਲਾਨ 60 ਨਾਲ ਕਰਾਂਗੇ। ਸਵਾਲ ਨੰਬਰ 2, ਕਰੰਸੀ ਨੋਟਾਂ ਦੇ ਮੁੱਲ ਅਨੁਸਾਰ ਸਹੀ ਸੰਖਿਆ ਤੇ ਚੱਕਰ ਲਗਾਓ। ਫਸਟ ਪਾਰਟ ਵਿੱਚ 10, 20, 30, ਇਸ ਦੇ ਸਾਹਮਣੇ ਸੰਖਿਆ 30 ਤੇ ਅਸੀਂ ਚੱਕਰ ਲਗਾਵਾਂਗੇ। ਸੈਕੰਡ ਪਾਰਟ ਵਿੱਚ 10, 20, 30, 40, 50, 60, ਇਸ ਦੇ ਸਾਹਮਣੇ ਸੰਖਿਆ 60 ਤੇ ਚੱਕਰ ਲਗਾਵਾਂਗੇ। ਥਰਡ ਪਾਰਟ ਦੇ ਵਿੱਚ 10, 20, 30, 40, 50, 60, 70, ਇਸ ਦੇ ਸਾਹਮਣੇ ਸੰਖਿਆ 70 ਤੇ ਚੱਕਰ ਲਗਾਵਾਂਗੇ। ਸਵਾਲ ਨੰਬਰ 3, ਕਰੰਸੀ ਨੋਟਾਂ ਦੇ ਮੁੱਲ ਅਨੁਸਾਰ ਸਹੀ ਉੱਤਰ ਤੇ ਠੀਕ ਅਤੇ ਗਲਤ ਉੱਤਰ ਤੇ ਕ੍ਰਾਸ ਦਾ ਨਿਸ਼ਾਨ ਲਗਾਓ। ਫਸਟ ਬਾਕਸ ਵਿੱਚ ਨੋਟਾਂ ਦਾ ਮੁੱਲ 43 ਹੈ, ਜੋ ਕਿ ਦਿੱਤੇ ਗਏ ਮੁੱਲ ਦੇ ਬਰਾਬਰ ਹੈ। ਇਸ ਲਈ ਅਸੀਂ ਠੀਕ ਦਾ ਨਿਸ਼ਾਨ ਲਗਾਵਾਂਗੇ। ਸੈਕੰਡ ਬਾਕਸ ਵਿੱਚ ਨੋਟਾਂ ਦਾ ਮੁੱਲ 30 ਹੈ, ਜੋ ਦਿੱਤੇ ਗਏ ਮੁੱਲ 40 ਦੇ ਬਰਾਬਰ ਨਹੀਂ ਹੈ। ਇਸ ਲਈ ਅਸੀਂ ਕ੍ਰਾਸ ਦਾ ਨਿਸ਼ਾਨ ਲਗਾਵਾਂਗੇ। ਥਰਡ ਬਾਕਸ ਵਿੱਚ ਦਿੱਤੇ ਗਏ ਨੋਟਾਂ ਦਾ ਮੁੱਲ 53 ਹੈ, ਜੋ ਦਿੱਤੇ ਗਏ ਮੁੱਲ ਦੇ ਬਰਾਬਰ ਹੈ। ਇਸ ਲਈ ਅਸੀਂ ਠੀਕ ਦਾ ਨਿਸ਼ਾਨ ਲਗਾਵਾਂਗੇ। ਸਵਾਲ ਨੰਬਰ 4, ਇਕਾਈਆਂ ਦਹਾਈਆਂ ਦੇ ਸਮੂਹ ਅਨੁਸਾਰ ਗਿਣੋ ਅਤੇ ਸੰਖਿਆ ਨੂੰ ਅੰਕਾਂ ਅਤੇ ਸ਼ਬਦਾਂ ਵਿੱਚ ਲਿਖੋ। ਫਸਟ ਪਾਰਟ ਵਿੱਚ ਤੀਲੀਆਂ ਦੇ ਤਿੰਨ ਬੰਡਲ ਦਿੱਤੇ ਗਏ ਹਨ। ਇੱਕ ਬੰਡਲ ਇੱਕ ਦਹਾਈ ਦੇ ਬਰਾਬਰ ਹੈ। ਅਸੀਂ ਦਹਾਈਆਂ ਵਾਲੇ ਖਾਨੇ ਵਿੱਚ 3 ਲਿਖਾਂਗੇ ਅਤੇ ਇਕਾਈਆਂ ਵਾਲੇ ਖਾਨੇ ਵਿੱਚ 0 ਲਿਖਾਂਗੇ, ਕਿਉਂਕਿ ਕੋਈ ਵੀ ਇਕਾਈ ਨੂੰ ਦਰਸਾਉਂਦੀ ਤੀਲੀ ਨਹੀਂ ਦਿੱਤੀ ਗਈ। ਇੱਕ ਦਹਾਈ ਦਾ ਮੁੱਲ 10 ਹੁੰਦਾ ਹੈ। ਤਿੰਨ ਦਹਾਈਆਂ ਦਾ ਮੁੱਲ 30 ਬਣ ਗਿਆ। ਇਸ ਨੂੰ ਅਸੀਂ ਸ਼ਬਦਾਂ ਵਿੱਚ ਲਿਖਾਂਗੇ। ਸੈਕੰਡ ਪਾਰਟ ਵਿੱਚ 10 ਰੁਪਏ ਦੇ ਚਾਰ ਨੋਟ ਅਤੇ 1-1 ਰੁਪਏ ਦੇ ਚਾਰ ਨੋਟ ਹਨ। 10 ਰੁਪਏ ਦਾ ਨੋਟ ਦਹਾਈ ਅਤੇ 1 ਰੁਪਏ ਦਾ ਨੋਟ ਇਕਾਈ ਨੂੰ ਦਰਸਾਉਂਦਾ ਹੈ। 10 ਰੁਪਏ ਦੇ ਚਾਰ ਨੋਟਾਂ ਦੀਆਂ ਚਾਰ ਦਹਾਈਆਂ ਬਣ ਗਈਆਂ ਅਤੇ 1 ਰੁਪਏ ਦੇ ਚਾਰ ਨੋਟਾਂ ਦੀਆਂ ਚਾਰ ਇਕਾਈਆਂ ਬਣ ਗਈਆਂ। ਇਹਨਾਂ ਤੋਂ ਸੰਖਿਆ 44 ਬਣੇਗੀ, ਜਿਸ ਨੂੰ ਅਸੀਂ ਸ਼ਬਦਾਂ ਵਿੱਚ ਲਿਖਾਂਗੇ।
ਥਰਡ ਪਾਰਟ ਵਿੱਚ 10 ਰੁਪਏ ਦੇ 5 ਨੋਟਾਂ ਤੋਂ 5 ਦਹਾਈਆਂ ਬਣ ਗਈਆਂ। 1 ਰੁਪਏ ਦੇ 3 ਨੋਟਾਂ ਦੀਆਂ 3 ਇਕਾਈਆਂ ਬਣ ਗਈਆਂ। ਇਹਨਾਂ ਤੋਂ ਮਿਲ ਕੇ ਸੰਖਿਆ 53 ਬਣੇਗੀ, ਜਿਸ ਨੂੰ ਅਸੀਂ ਸ਼ਬਦਾਂ ਵਿੱਚ ਲਿਖਾਂਗੇ। ਸਵਾਲ ਨੰਬਰ 5, ਕ੍ਰਮ ਅਨੁਸਾਰ ਲਿਖੋ। ਫਸਟ ਪਾਰਟ ਵਿੱਚ ਦਿੱਤੀਆਂ ਗਈਆਂ ਸੰਖਿਆਵਾਂ 27, 28, 29 ਅਤੇ 26 ਨੂੰ ਅਸੀਂ ਕ੍ਰਮ ਅਨੁਸਾਰ ਲਿਖਾਂਗੇ: 26, 27, 28, 29। ਸੈਕੰਡ ਪਾਰਟ ਵਿੱਚ ਦਿੱਤੀਆਂ ਗਈਆਂ ਸੰਖਿਆਵਾਂ 40, 38, 39 ਅਤੇ 41 ਨੂੰ ਅਸੀਂ ਕ੍ਰਮ ਅਨੁਸਾਰ ਲਿਖਾਂਗੇ: 38, 39, 40, 41। ਥਰਡ ਪਾਰਟ ਵਿੱਚ ਦਿੱਤੀਆਂ ਗਈਆਂ ਸੰਖਿਆਵਾਂ 70, 72, 69 ਅਤੇ 71 ਨੂੰ ਅਸੀਂ ਕ੍ਰਮ ਅਨੁਸਾਰ ਲਿਖਾਂਗੇ: 69, 70, 71, 72। ਸਵਾਲ ਨੰਬਰ 6, ਬਿਲਕੁਲ ਪਹਿਲਾਂ, ਬਿਲਕੁਲ ਬਾਅਦ ਅਤੇ ਵਿਚਕਾਰਲੀ ਸੰਖਿਆ ਲਿਖੋ। 40 ਤੋਂ ਪਹਿਲਾਂ 39 ਆਵੇਗਾ, 59 ਤੋਂ ਬਾਅਦ 60 ਆਵੇਗਾ, 80 ਅਤੇ 82 ਦੇ ਵਿਚਕਾਰ 81 ਆਵੇਗਾ। ਸਵਾਲ ਨੰਬਰ 7, ਕਰੰਸੀ ਨੋਟਾਂ ਦੇ ਵੱਧ ਮੁੱਲ ਵਾਲੇ ਖਾਨੇ ਵਿੱਚ ਠੀਕ ਦਾ ਨਿਸ਼ਾਨ ਲਗਾਓ। ਫਸਟ ਪਾਰਟ ਵਿੱਚ ਉੱਪਰਲੇ ਬਾਕਸ ਵਿੱਚ 10 ਰੁਪਏ ਦੇ 3 ਅਤੇ 1-1 ਰੁਪਏ ਦੇ 2 ਨੋਟ ਹਨ, ਜਿਨ੍ਹਾਂ ਤੋਂ ਮਿਲ ਕੇ ਸੰਖਿਆ 32 ਬਣੇਗੀ, ਜਦਕਿ ਹੇਠਲੇ ਬਾਕਸ ਵਿੱਚ 10 ਰੁਪਏ ਦੇ 2 ਨੋਟ ਅਤੇ 1-1 ਰੁਪਏ ਦੇ 3 ਨੋਟਾਂ ਤੋਂ ਮਿਲ ਕੇ ਸੰਖਿਆ 23 ਬਣੇਗੀ। ਇਸ ਲਈ ਅਸੀਂ ਉੱਪਰਲੇ ਖਾਨੇ ਵਿੱਚ ਟਿੱਕ ਲਾਵਾਂਗੇ। ਸੈਕੰਡ ਪਾਰਟ ਵਿੱਚ ਉੱਪਰਲੇ ਬਾਕਸ ਵਿੱਚ 10 ਰੁਪਏ ਦੇ 4 ਨੋਟ ਅਤੇ 1-1 ਰੁਪਏ ਦੇ 4 ਨੋਟਾਂ ਤੋਂ ਮਿਲ ਕੇ ਸੰਖਿਆ 43 ਬਣੇਗੀ, ਜਦ ਕਿ ਹੇਠਲੇ ਬਾਕਸ ਵਿੱਚ 10 ਰੁਪਏ ਦੇ 4 ਨੋਟ ਅਤੇ 1-1 ਰੁਪਏ ਦੇ 2 ਨੋਟਾਂ ਤੋਂ ਮਿਲ ਕੇ ਸੰਖਿਆ 42 ਬਣੇਗੀ। ਉੱਪਰਲੇ ਬਾਕਸ ਵਿੱਚ ਨੋਟਾਂ ਦਾ ਮੁੱਲ ਜ਼ਿਆਦਾ ਹੈ, ਇਸ ਲਈ ਅਸੀਂ ਉੱਪਰਲੇ ਬਾਕਸ ਵਿੱਚ ਠੀਕ ਦਾ ਨਿਸ਼ਾਨ ਲਗਾਵਾਂਗੇ। ਥਰਡ ਪਾਰਟ ਵਿੱਚ ਉੱਪਰਲੇ ਬਾਕਸ ਵਿੱਚ 10 ਰੁਪਏ ਦੇ 2 ਨੋਟ ਅਤੇ 1-1 ਰੁਪਏ ਦੇ 7 ਨੋਟਾਂ ਤੋਂ ਮਿਲ ਕੇ ਸੰਖਿਆ 27 ਬਣੇਗੀ, ਜਦਕਿ ਹੇਠਲੇ ਬਾਕਸ ਵਿੱਚ 10 ਰੁਪਏ ਦੇ 3 ਨੋਟਾਂ ਅਤੇ 1-1 ਰੁਪਏ ਦੇ 7 ਨੋਟਾਂ ਤੋਂ ਮਿਲ ਕੇ ਸੰਖਿਆ 37 ਬਣੇਗੀ। ਹੇਠਲੇ ਬਾਕਸ ਵਿੱਚ ਨੋਟਾਂ ਦਾ ਮੁੱਲ ਜ਼ਿਆਦਾ ਹੈ, ਇਸ ਲਈ ਅਸੀਂ ਹੇਠਲੇ ਬਾਕਸ ਵਿੱਚ ਠੀਕ ਦਾ ਨਿਸ਼ਾਨ ਲਗਾਵਾਂਗੇ। ਸਵਾਲ ਨੰਬਰ 8, ਕਰੰਸੀ ਨੋਟਾਂ ਦੇ ਸਭ ਤੋਂ ਵੱਧ ਮੁੱਲ ਵਾਲੇ ਖਾਨੇ ਵਿੱਚ ਠੀਕ ਦਾ ਨਿਸ਼ਾਨ ਲਗਾਓ। ਫਸਟ ਪਾਰਟ ਵਿੱਚ ਪਹਿਲੇ ਬਾਕਸ ਵਿੱਚ 10 ਰੁਪਏ ਦੇ 3 ਨੋਟਾਂ ਤੋਂ ਮਿਲ ਕੇ ਸੰਖਿਆ 30 ਬਣੇਗੀ। ਦੂਜੇ ਬਾਕਸ ਵਿੱਚ 10 ਰੁਪਏ ਦੇ 4 ਨੋਟਾਂ ਤੋਂ ਮਿਲ ਕੇ ਸੰਖਿਆ 40 ਬਣੇਗੀ। ਤੀਜੇ ਬਾਕਸ ਵਿੱਚ 10 ਰੁਪਏ ਦੇ 5 ਨੋਟਾਂ ਤੋਂ ਮਿਲ ਕੇ ਸੰਖਿਆ 50 ਬਣੇਗੀ। ਤੀਜੇ ਬਾਕਸ ਵਿੱਚ ਨੋਟਾਂ ਦਾ ਮੁੱਲ ਵੱਧ ਹੈ, ਇਸ ਲਈ ਅਸੀਂ ਤੀਜੇ ਬਾਕਸ ਹੇਠਾਂ ਠੀਕ ਦਾ ਨਿਸ਼ਾਨ ਲਗਾਵਾਂਗੇ।
ਸੈਕੰਡ ਪਾਰਟ ਵਿੱਚ 10 ਰੁਪਏ ਦੇ 5 ਨੋਟ ਅਤੇ 1-1 ਰੁਪਏ ਦੇ 9 ਨੋਟਾਂ ਤੋਂ ਮਿਲ ਕੇ ਸੰਖਿਆ 59 ਬਣੇਗੀ। ਦੂਜੇ ਬਾਕਸ ਵਿੱਚ 10 ਰੁਪਏ ਦੇ 3 ਨੋਟ ਅਤੇ 1-1 ਰੁਪਏ ਦੇ 9 ਨੋਟਾਂ ਤੋਂ ਮਿਲ ਕੇ ਸੰਖਿਆ 39 ਬਣੇਗੀ। ਤੀਜੇ ਬਾਕਸ ਵਿੱਚ 10 ਰੁਪਏ ਦੇ 4 ਅਤੇ 1-1 ਰੁਪਏ ਦੇ 9 ਨੋਟਾਂ ਤੋਂ ਮਿਲ ਕੇ ਸੰਖਿਆ 49 ਬਣੇਗੀ। ਪਹਿਲੇ ਨੰਬਰ ਵਾਲੇ ਬਾਕਸ ਵਿੱਚ ਨੋਟਾਂ ਦਾ ਮੁੱਲ ਜ਼ਿਆਦਾ ਹੈ, ਇਸ ਲਈ ਅਸੀਂ ਇਸ ਹੇਠਾਂ ਠੀਕ ਦਾ ਨਿਸ਼ਾਨ ਲਗਾਵਾਂਗੇ। ਥਰਡ ਪਾਰਟ ਵਿੱਚ 10 ਰੁਪਏ ਦੇ 3 ਅਤੇ 1-1 ਰੁਪਏ ਦੇ 6 ਨੋਟਾਂ ਤੋਂ ਮਿਲ ਕੇ ਸੰਖਿਆ 36 ਬਣੇਗੀ। ਦੂਜੇ ਬਾਕਸ ਵਿੱਚ 10 ਰੁਪਏ ਦੇ 3 ਅਤੇ 1-1 ਰੁਪਏ ਦੇ 8 ਨੋਟਾਂ ਤੋਂ ਮਿਲ ਕੇ ਸੰਖਿਆ 38 ਬਣੇਗੀ। ਤੀਜੇ ਬਾਕਸ ਵਿੱਚ 10 ਰੁਪਏ ਦੇ 3 ਨੋਟ ਅਤੇ 1-1 ਰੁਪਏ ਦੇ 9 ਨੋਟਾਂ ਤੋਂ ਮਿਲ ਕੇ ਸੰਖਿਆ 39 ਬਣੇਗੀ। ਤੀਜੇ ਬਾਕਸ ਵਿੱਚ ਨੋਟਾਂ ਦਾ ਮੁੱਲ ਜ਼ਿਆਦਾ ਹੈ, ਇਸ ਲਈ ਅਸੀਂ ਤੀਜੇ ਨੰਬਰ ਵਾਲੇ ਬਾਕਸ ਹੇਠਾਂ ਠੀਕ ਦਾ ਨਿਸ਼ਾਨ ਲਗਾਵਾਂਗੇ। ਸਵਾਲ ਨੰਬਰ 9, ਕੈਲੰਡਰ ਅਨੁਸਾਰ ਪ੍ਰਸ਼ਨਾਂ ਦੇ ਉੱਤਰ ਦਿਓ। ਅਕਤੂਬਰ ਸਾਲ ਦਾ ਕਿੰਨਵਾਂ ਮਹੀਨਾ ਹੈ? ਅਕਤੂਬਰ ਸਾਲ ਦਾ 10ਵਾਂ ਮਹੀਨਾ ਹੈ। ਇਸ ਮਹੀਨੇ ਵਿੱਚ ਕਿੰਨੇ ਐਤਵਾਰ ਹਨ? 1, 2, 3, 4। ਇਸ ਮਹੀਨੇ ਵਿੱਚ 4 ਐਤਵਾਰ ਹਨ। ਮੰਗਲਵਾਰ ਹਫ਼ਤੇ ਦਾ ਕਿਹੜਾ ਦਿਨ ਹੈ? ਮੰਗਲਵਾਰ ਹਫ਼ਤੇ ਦਾ ਤੀਜਾ ਦਿਨ ਹੈ। ਸਵਾਲ ਨੰਬਰ 10, ਹੇਠਾਂ ਦਿਖਾਈ ਤਸਵੀਰ ਅਨੁਸਾਰ ਪ੍ਰਸ਼ਨਾਂ ਦੇ ਉੱਤਰ ਦਿਓ। ਫਸਟ ਪਾਰਟ, ਗਾਜਰਾਂ ਦੀ ਗਿਣਤੀ ਡੈਸ਼ ਹੈ। 1, 2, 3, 4, 5, 6, 7, 8। ਗਾਜਰਾਂ ਦੀ ਗਿਣਤੀ 8 ਹੈ। ਸੈਕੰਡ ਪਾਰਟ, ਕਿਹੜੀ ਸਬਜ਼ੀ ਸਭ ਤੋਂ ਵੱਧ ਹੈ? ਟਮਾਟਰਾਂ ਦੀ ਗਿਣਤੀ ਸਭ ਤੋਂ ਵੱਧ ਹੈ। ਥਰਡ ਪਾਰਟ, ਸਾਰੀਆਂ ਸਬਜ਼ੀਆਂ ਦੀ ਗਿਣਤੀ ਡੈਸ਼ ਹੈ। ਸਾਰੀਆਂ ਸਬਜ਼ੀਆਂ ਦੀ ਗਿਣਤੀ 17 ਹੈ। ਸਵਾਲ ਨੰਬਰ 11, ਕਿਹੜਾ ਗਿਣਤਾਰਾ ਮਾਨ ਕਾਰਡ ਨਾਲ ਬਣੀ ਸੰਖਿਆ ਦਿਖਾ ਰਿਹਾ ਹੈ? ਮਾਨ ਕਾਰਡ ਵਿੱਚ 70474 ਸੰਖਿਆ ਦਿੱਤੀ ਗਈ ਹੈ, ਜਿਸ ਨੂੰ ਈੜੀ ਵਿਕਲਪ ਵਾਲਾ ਗਿਣਤਾਰਾ ਵਿਖਾ ਰਿਹਾ ਹੈ। ਇਸ ਵਿੱਚ ਦਹਾਈ ਦੇ ਸਥਾਨ ਤੇ 7 ਮੋਤੀ ਅਤੇ ਇਕਾਈ ਦੇ ਸਥਾਨ ਤੇ 4 ਮੋਤੀ ਸੰਖਿਆ 74 ਨੂੰ ਬਣਾ ਰਹੇ ਹਨ, ਜੋ ਮਾਨ ਕਾਰਡ ਵਿੱਚ ਵਿਖਾਈ ਗਈ ਹੈ। ਸਵਾਲ ਨੰਬਰ 12, ਮੋਹਿਤ ਨੇ ਕਿਹੜੀ ਸੰਖਿਆ ਤੇ ਛਾਲ ਮਾਰੀ ਹੈ? ਮੋਹਿਤ ਨੇ 62 ਸੰਖਿਆ ਤੇ ਛਾਲ ਮਾਰੀ ਹੈ, ਇਸ ਲਈ ਅਸੀਂ ਆੜਾ ਵਿਕਲਪ ਨੂੰ ਟਿਕ ਕਰਾਂਗੇ। ਸਵਾਲ ਨੰਬਰ 13, ਦਿੱਤੀਆਂ ਸੰਖਿਆਵਾਂ ਦਾ ਕਿਹੜਾ ਸਮੂਹ ਸਭ ਤੋਂ ਛੋਟੀ ਸੰਖਿਆ ਤੋਂ ਵੱਡੀ ਸੰਖਿਆ ਵੱਲ ਹੈ? ਈੜੀ ਵਿਕਲਪ 23, 29, 32, 37 ਛੋਟੀ ਸੰਖਿਆ ਤੋਂ ਵੱਡੀ ਸੰਖਿਆ ਵੱਲ ਜਾ ਰਿਹਾ ਹੈ, ਇਸ ਲਈ ਅਸੀਂ ਇਸ ਉੱਪਰ ਠੀਕ ਦਾ ਨਿਸ਼ਾਨ ਲਗਾਵਾਂਗੇ।
ਸਵਾਲ ਨੰਬਰ 14, ਕੈਲੰਡਰ ਅਨੁਸਾਰ ਉੱਤਰ ਦਿਓ ਕਿ ਐਤਵਾਰ ਹਫ਼ਤੇ ਦਾ ਕਿਹੜਾ ਦਿਨ ਹੈ? ਕੈਲੰਡਰ ਅਨੁਸਾਰ ਐਤਵਾਰ ਹਫ਼ਤੇ ਦਾ ਪਹਿਲਾ ਦਿਨ ਹੈ, ਇਸ ਲਈ ਅਸੀਂ ਊੜਾ ਵਿਕਲਪ ਤੇ ਠੀਕ ਦਾ ਨਿਸ਼ਾਨ ਲਗਾਵਾਂਗੇ। ਸਵਾਲ ਨੰਬਰ 15, ਤਸਵੀਰ ਅਨੁਸਾਰ ਟਮਾਟਰਾਂ ਦੀ ਗਿਣਤੀ ਦੱਸੋ। ਤਸਵੀਰ ਅਨੁਸਾਰ ਟਮਾਟਰਾਂ ਦੀ ਗਿਣਤੀ 9 ਹੈ, ਇਸ ਲਈ ਅਸੀਂ ਊੜਾ ਵਿਕਲਪ ਤੇ ਠੀਕ ਦਾ ਨਿਸ਼ਾਨ ਲਗਾਵਾਂਗੇ।
Thank you for watching. Video को लाइक करें, चैनल को सब्सक्राइब करें।